ਹੋ ਗਿਆ ਤੇਰਾ ਪੇਪਰ ਯਾਦ ਹੁਣ?
ਹਾਂਜੀ।
ਚੱਲ ਹੁਣ ਏਦਾਂ ਕਰ ਕਿ ਮੈਂ ਸਾਰੀ ਸਾਫ਼ ਸਫਾਈ ਕਰਤੀ ਆ ਤੇ ਤੂੰ ਹੁਣ ਜਾ ਕੇ ਤੇ ਰੋਟੀ ਪਾਣੀ ਦੁਪਹਿਰ ਦਾ ਬਣਾ ਲਾ। ਹੁਣ ਤੇਰਾ ਇੰਨਾ ਕੁ ਕੰਮ ਮੈਂ ਹੌਲਾ ਕਰਤਾ ਵਾ, ਠੀਕ ਹੈ ਨਾ? ਹੁਣ ਪੜ੍ਹ ਲਿਆ ਨਾ ਤੂੰ, ਪੇਪਰ ਯਾਦ ਕਰ ਲਿਆ ਨਾ?
ਹਾਂਜੀ।
ਤੇ ਜਾ ਕੇ ਤੇ ਰੋਟੀ ਸਬਜ਼ੀ ਦਾ ਕੰਮ ਕਰ ਲਾ ਦੁਪਹਿਰ ਦਾ, ਤੇ ਨਿਆਣਿਆਂ ਨੂੰ ਵੀ ਭੁੱਖ ਲੱਗੀ ਹੋਣੀ, ਉਹਨਾਂ ਰੋਟੀ ਖਾਣੀ ਆ। ਆਹੋ।
ਠੀਕ ਆ, ਮੈਂ ਕਰ ਲੈਂਦੀ।
ਆਹੋ। ਚੱਲ ਇਹ ਤੇ ਪਿਆਰ ਨਾਲ ਮੰਨੀ ਆ, ਹੁਣ ਇਹ ਰੋਟੀ ਸਬਜ਼ੀ ਦਾ ਕੰਮ ਕਰ ਲਏਗੀ ਤੇ ਮੈਂ ਨਾ ਕੁੜੀ ਦੀਆਂ ਵੇਖਾਂ ਚੀਜ਼ਾਂ ਜਿਹੀਆਂ ਬਣਾ ਕੇ ਲਿਆਂਦੀਆਂ ਸੀ। ਆਹ ਤੇ ਕੁੜੀ ਦੀ ਚੈਨੀ ਆ, ਜੇ ਕਿਤੇ ਉਹ ਉੱਤੇ ਆ ਗਈ ਤੇ ਉਹਨੇ ਵੇਖ ਕੇ ਤੇ ਹੋਰ ਤਰ੍ਹਾਂ ਹੀ ਕਰਨ ਡੈ ਪੈਣਾ।
ਹਾਂਜੀ, ਇਹ ਕਿਹਦੀਆਂ ਨੇ?
ਇਹ ਤਨਵੀਰ ਦੀਆਂ ਨੇ।
ਬੜੀਆਂ ਸੋਹਣੀਆਂ ਨੇ।
ਸੋਹਣੀਆਂ ਨੇ ਨਾ? ਇਹ ਮੈਂ ਬਣਾ ਕੇ ਲਿਆਂਦੀਆਂ, ਮੈਂ ਚੱਲ ਤੈਨੂੰ ਵਾਸਤੇ ਸੋਹਣੀਆਂ ਨੇ।
ਇਹ ਕਿੰਨੇ ਦੀਆਂ ਬਣੀਆਂ?
ਬੜੀਆਂ ਮਹਿੰਗੀਆਂ ਬਣੀਆਂ ਨੇ। ਤੂੰ ਆਪਣਾ ਕੰਮ ਕਰ ਆਈ ਰੋਟੀ ਪਾਣੀ ਦਾ?
ਹਾਂ, ਮੈਂ ਕਰ ਲਈ। ਸਾਰਾ ਕੰਮ ਕਰਕੇ ਆਈ।
ਕੋਈ ਘਰ ਆਇਆ ਰਹਿੰਦਾ ਹੈ, ਉਹ ਨਾ ਹੋਏ ਕਿਤੇ ਕੱਢ ਕੇ ਹੀ ਲੈ ਜੇ, ਤਾਂ ਕਰਕੇ ਮੈਂ ਕਹਿੰਦੀ ਇਹਨਾਂ ਨੂੰ ਮੈਂ ਸਾਂਭ ਲਾਂ।
ਅੱਛਾ।
ਹਾਂ।
ਇਹ ਤਨਵੀਰ ਦਾ ਬਣਵਾ ਕੇ ਲਿਆਂਦਾ?
ਹਾਂ, ਤਨਵੀਰ ਦਾ ਹੀ ਸਾਰਾ ਸਮਾਨ ਲਿਆਂਦਾ।
ਅੱਛਾ, ਅਰਮਾਨ ਦਾ ਨੀ ਕੁਛ ਵੀ ਲਿਆਂਦਾ?
ਅਰਮਾਨ ਦਾ ਨਹੀਂ ਲਿਆਂਦਾ ਹਜੇ, ਅਰਮਾਨ ਦਾ ਲਿਆਵਾਂਗੇ ਹਜੇ ਹਟ ਕੇ। ਮੈਂ ਕੁੜੀ ਦਾ ਪਹਿਲਾਂ ਬਣਾ ਲਾਂ, ਸਕੁੰਤਲਾ ਬਣਾਈਆਂ, ਚੈਨੀ ਬਣਾਈ ਹੈ ਤੇ ਕੜੇ ਬਣਾਏ ਨੇ। ਸਾਰਾ ਸਮਾਨ ਮੈਂ ਕਿਹਾ ਸਾਂਭ ਲਾਂ, ਕਿਤੇ ਹੱਥ ਹੁੱਥ ਵੱਜਦਾ ਰਹਿੰਦਾ ਵਾ। ਤੇ ਚੱਲ ਤੂੰ ਜਾ ਕੇ ਤੇ ਆਪਣਾ ਬਾਹਰ ਕੰਮ ਕਰ ਜਿਹੜਾ ਕਰਨਾ। ਚੋਰੀ ਮੈਂ ਸਮਾਨ ਵੇਖਣ ਡਈ ਹਾਂ ਤੇ ਕੁੜੀ ਉੱਤੇ ਆਣ ਕੇ ਤੇ ਡਹਿ ਪਈ ਕਿ ਚਾਚੀ ਕੀ ਵੇਖਣ ਡੇ, ਕੀ ਵੇਖਣ ਡੇ। ਚੱਲ ਹੁਣ ਜੇ ਇਹਨੇ ਸਮਾਨ ਵੇਖ ਹੀ ਲਿਆ ਨਾ, ਇਹਨੂੰ ਮੈਂ ਇੱਕ ਗੱਲ ਦਾ ਮਜ਼ਾ ਚੁਕਾਉਣੀ ਆ। ਕੱਲ੍ਹ ਇਹ ਬੜੀ ਆਕੜਨ ਡਈ ਸੀ ਨਾ ਮੇਰੇ ਨਾਲ ਕਿ ਚਾਚੀ ਮੈਂ ਫਲਾਣਾ ਕੰਮ ਨਹੀਂ ਕਰਨਾ, ਢੀਂਗੜਾ ਕੰਮ ਨਹੀਂ ਕਰਨਾ। ਹੁਣ ਵੇਖੀਂ ਕਿੱਦਾਂ ਮੇਰੇ ਅੱਗੇ ਹੱਥ ਜੋੜਦੀ ਆ। ਇਹਨਾਂ ਤਿੰਨਾਂ ਨੂੰ ਤੇ ਮੈਂ ਰੱਖ ਦੇਣਾ ਵਾ ਵਿੱਚ, ਤੇ ਬਾਕੀ ਪਰਸ ਜਿਹੜਾ ਨਾ, ਇਹਨੂੰ ਮੈਂ ਗਲੇ ਤੋਂ ਲੁਕਾ ਕੇ ਨਾ ਇਹਦਾ ਹੀ ਨਾਂ ਲਾ ਦੇਣਾ ਹੁਣ ਕਿ ਮੇਰਾ ਇੱਕ ਪਰਸ ਤੂੰ ਚੋਰੀ। ਹਾਏ, ਥੱਕ ਹੀ ਗਈ ਆ ਮੈਂ। ਹੁਣ ਮੈਂ ਕਿਹਾ ਚਾਹ ਘੁੱਟ ਪੀ ਲਾਂ ਗੁੜ ਵਾਲੀ, ਗੁੜ ਵਾਲੀ ਚਾਹ ਪੀਣ ਨੂੰ ਜੀ ਕਰਨ ਡਿਆ ਸੀ। ਕੁੜੀ ਤੇ ਮਾਸਾ ਚੰਗੀ ਚਾਹ ਨਹੀਂ ਬਣਾਉਂਦੀ ਹੈਗੀ। ਆਹਾ, ਮਜ਼ਾ ਆ ਗਿਆ ਚਾਹ ਪੀ ਕੇ, ਇੰਨੀ ਸਵਾਦ ਬਣੀ ਆ ਨਾ ਗੁੜ ਵਾਲੀ ਚਾਹ। ਕੁੜੀ ਨੂੰ ਕਹਿ ਦੇਣਾ ਚਾਹ ਬਣਾ ਕੇ ਲਿਆ ਗੁੜ ਵਾਲੀ, ਤੇ ਕਹਿ ਦੇ ਕਿ ਚਾਚੀ ਮੈਨੂੰ ਤੇ ਜਾਚ ਹੀ ਨਹੀਂ ਬਣਾਉਣ ਦੀ। ਚਾਹ ਪੀ ਕੇ ਨਾ ਮੈਂ ਸਮਾਨ ਸਾਂਭ ਲਾਂ। ਚੱਲ ਮੈਂ ਚਾਹ ਪੀ ਲਈ, ਕੌਲੀ ਬਾਅਦ ਚ ਬਾਹਰ ਰੱਖ ਆਉਂਦੀ ਆ, ਸਮਾਨ ਸਾਂਭ ਲਾਂ ਪਹਿਲਾਂ ਮੈਂ।
ਹੈਂ, ਆ ਤਿੰਨ ਹੀ ਪਰਸ, ਇੱਥੋਂ ਇੱਕ ਪਰਸ ਕਿੱਥੇ ਗਿਆ ਵਾ? ਮੈਂ ਤੇ ਇੱਥੇ ਰੱਖ ਕੇ ਗਈ ਸਾਰੇ ਪਰਸ। ਜ਼ਰੂਰ ਇਹ ਕੁੜੀ ਨੇ ਹੀ ਕੱਢਿਆ ਹੋਣਾ। ਇਹਨੂੰ ਮੈਂ ਪੁੱਛਣੀ ਹੁਣੇ ਆਵਾਜ਼ ਮਾਰ ਕੇ। ਨੀ ਕੁੜੀਏ, ਇੱਧਰ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਵੇਖਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਪੂਰਾ ਸਪੋਰਟ, ਫੁੱਲ ਸਪੋਰਟ ਜ਼ਰੂਰ ਕਰਿਆ ਕਰੋ। ਤੇ ਅਸੀਂ ਹਜੇ ਤੁਹਾਨੂੰ ਪਤਾ ਵੀਡੀਓ ਬਣਾਉਣ ਦੀ ਥੋੜੀ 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 ਕੋਸ਼ਿਸ਼ ਜਿਹੜੀ ਆ ਵੱਧ ਕਰ ਰਹੇ ਆ ਤੇ ਹਜੇ ਸਾਡੇ ਕੋਲ ਮੈਂਬਰ ਵੀ ਜਿਹੜੇ ਨੇ ਉਹ ਥੋੜੇ ਨੇ ਤੇ ਇਸ ਕਰਕੇ ਜਿਉਂ ਜਿਉਂ ਹੀ ਵੀਡੀਓ ਸਾਡੀ ਵਧੀਆ ਹੁੰਦੀ ਜਾਏਗੀ, ਮੈਂਬਰ ਅਸੀਂ ਹੋਰ ਜੋੜ ਲਾਂਗੇ ਦੋ ਕੁ ਨਾਲ। ਤੇ ਸਾਡੀ ਇਹ ਪਿਆਰੀ ਜਿਹੀ ਬੱਚੀ ਏਕਮ ਨੂੰ ਸਪੋਰਟ ਜ਼ਰੂਰ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਜੇ ਸਾਡੀ ਵੀਡੀਓ ਚੰਗੀ ਲੱਗਦੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ।
ਤੇ ਪਲੀਜ਼ ਤੁਸੀਂ ਹੁਣ ਸਾਡੇ ਵਲੌਗ ਨੂੰ ਇੰਜੋਏ ਕਰ ਸਕਦੇ ਜੇ। Bye bye. ਇਹਦੇ ਵਿੱਚੋਂ ਇੱਕ ਪਰਸ ਕਿੱਥੇ ਗਿਆ ਵਾ?
ਮੈਨੂੰ ਕੀ ਪਤਾ, ਮੈਂ ਕਿਹੜੀ ਅੰਦਰ ਆਈ, ਮੈਂ ਤੇ ਰੋਟੀ ਬਣਾਉਣ ਡਈ ਹਾਂ।
ਕੱਲ ਤੈਨੂੰ ਮੈਂ ਵਿਖਾਲੇ ਸੀ ਨਾ ਚਾਰ ਪਰਸ ਸੀ, ਇਹਦੇ ਵਿੱਚ ਇੱਕ ਪਰਸ ਨਹੀਂ ਲੱਭਣ ਡਿਆ, ਕਿੱਥੇ ਗਿਆ ਵਾ?
ਮੈਂ ਤੇ ਇੱਧਰ ਆਈ ਨਹੀਂ, ਮੈਂ ਤੇ ਘਰੋਂ ਆਪਣਾ ਕੰਮ ਕਰਨ ਡਈ, ਮੈਂ ਤੇ ਇੱਧਰ ਆਈ ਨਹੀਂ ਸਵੇਰ ਦੀ ਅੱਜ।
ਸਵੇਰ ਦੀ ਨਹੀਂ ਆਈ ਤੇ ਕਿੱਥੇ ਗਿਆ ਪਰਸ ਫਿਰ?
ਮੈਨੂੰ ਕੀ ਪਤਾ।
ਘਰ ਕੌਣ ਹੁੰਦਾ? ਘਰ ਤੇ ਕੋਈ ਵੀ ਨਹੀਂ ਹੁੰਦਾ ਹੈਗਾ।
ਪਰ ਮੈਂ ਥੋੜ੍ਹਾ ਨਾ ਕੱਢਿਆ, ਮੈਂ ਤਾਂ ਸਵੇਰ ਦੀ ਕੰਮ ਕਰਨ ਡਈ, ਤੁਸੀਂ ਵੇਖ ਵੀ ਲਓ ਆਪੇ ਜਾ ਕੇ।
ਤੇਰਾ ਹੀ ਕੰਮ ਹੋਣਾ ਆ।
ਜਦੋਂ ਮੈਂ ਕੱਢਿਆ ਹੀ ਨਹੀਂ।
ਤੇਰੇ ਸਾਹਮਣੇ ਮੈਂ ਚਾਰ ਪਰਸ ਕੱਲ ਅਲਮਾਰੀ ਦੇ ਵਿੱਚ ਰੱਖੇ।
ਹਾਂ ਰੱਖੇ, ਮੈਂ ਕਹਿੰਦੀ ਰੱਖੇ ਸੀਗੇ।
ਆ ਤੇ ਫਿਰ ਇੱਕ ਪਰਸ ਕਿੱਥੇ ਚਲ ਗਿਆ?
ਮੈਨੂੰ ਕੀ ਪਤਾ, ਮੈਂ ਕਿਹੜੇ ਕੱਢ ਕੇ ਰੱਖੇ ਆਪ।
ਮੈਂ ਸਾਰੀ
ਤੁਸੀਂ ਨੇ ਮੈਨੂੰ ਕਿਹਾ ਸੀ ਕਿ ਜਾ ਤੂੰ ਆਪਣਾ ਕੰਮ ਕਰ ਤੇ ਮੈਂ ਆਪੇ ਆਪ, ਤੁਸੀਂ ਬਾਅਦ ਵਿੱਚ ਇੱਥੇ ਬੈਠੇ ਸੀ ਤੇ ਮੈਂ ਤੇ ਆਪਣਾ ਕੰਮ ਕਰ ਚੱਲੀ, ਮੈਨੂੰ ਪਤਾ, ਮੈਂ ਤੇ ਨਿਆਣਿਆਂ ਨੂੰ ਰੋਟੀ ਦੇਣ ਲੱਗ ਪਈ।
ਤੇ ਮੈਂ ਤੇ ਸਾਰੀ ਅਲਮਾਰੀ ਫੋਲ ਛੱਡੀ ਆ, ਇਹਦੇ ਵਿੱਚ ਤਿੰਨ ਹੀ ਪਰਸ ਆ, ਇੱਕ ਪਰਸ ਕਿੱਥੇ ਗਿਆ?
ਮੈਨੂੰ ਕੀ ਪਤਾ, ਤੁਸੀਂ ਕਿਹੜਾ ਮੇਰੇ ਸਾਹਮਣੇ ਰੱਖੇ ਸੀਗੇ? ਜੇ ਮੈਨੂੰ ਪਤਾ ਹੋਏਗਾ ਕਿ ਤੁਸੀਂ ਆਹ ਚੀਜ਼ ਇੱਥੇ ਰੱਖੀ ਤੇ ਆਹ ਚੀਜ਼ ਇੱਥੇ ਰੱਖੀ।
ਤੂੰ ਹੀ ਕਿਤੇ ਗਾਂਹ ਪਿਛਾਂਹ ਕੀਤਾ ਹੋਣਾ ਪੱਕਾ।
ਮੈਂ ਤੁਹਾਡੀ ਅਲਮਾਰੀ ਵੱਲ ਹੀ ਨਹੀਂ ਆਈ, ਤੁਹਾਡੀ ਅਲਮਾਰੀ ਨੂੰ ਤਾਂ ਲੋਕ ਲੱਗਾ ਹੁੰਦਾ।
ਲੋਕ ਲੱਗਾ? ਉਧਰ ਮੈਂ ਲੋਕ ਹੀ ਨਹੀਂ ਸੀ ਲਾਇਆ ਹੈਗਾ, ਉਧਰ ਖੁੱਲੀ ਪਈ ਸੀ ਮੇਰੀ ਅਲਮਾਰੀ।
ਮੈਂ ਤੁਹਾਡੀ ਅਲਮਾਰੀ ਵੱਲ ਆਉਂਦੀ ਨਹੀਂ, ਮੈਂ ਤੁਹਾਡੀ ਅਲਮਾਰੀ ਵੱਲ ਕੀ ਲੈਣ ਆਉਣਾ, ਮੈਂ ਤੇ ਆਪਣੇ ਕਮਰੇ 'ਚ ਬੈਠੀ ਹੁੰਦੀ।
ਚੱਲ ਕੋਈ ਨਹੀਂ, ਜਾ ਤੂੰ ਆਪਣਾ ਕੰਮ ਕਰ ਜਾ ਕੇ, ਮੈਂ ਆਪੇ ਲੱਭ ਲਾਂਗੀ ਜਿੱਥੇ ਤੂੰ ਲੁਕਾ ਕੇ ਰੱਖੀ ਹੋਏਗੀ।
ਕੋਈ ਗੱਲ ਨਹੀਂ, ਲੱਭ ਲਿਓ।
ਹੁਣ ਇਹਨੂੰ ਪਤਾ ਲੱਗੇਗਾ ਨਾ ਚਾਚੀ ਨੇ ਕਿੱਦਾਂ ਪੰਗਾ ਲੈਣਾ ਵਾ। ਹੁਣ ਮੈਂ ਇਹਨੂੰ ਦੱਸਾਂਗੀ ਨਾ, ਇਹਦੇ ਕਮਰੇ 'ਚ ਹੁਣ ਮੈਂ ਜਾ ਕੇ ਰੱਖ ਦੇਣੀ ਆ, ਫਿਰ ਮੈਂ ਇਹਦਾ ਨਾਂ ਲਾਉਣਾ ਵਾ ਜਾਂ ਤੇਰੇ ਕਮਰੇ ਦੇ ਵਿੱਚ ਕਿੱਦਾਂ ਆਈ ਆ, ਫਿਰ ਵੇਖੀਂ ਇਹਦਾ ਕੀ ਬਣਦਾ ਹਾਲ।